ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਸਵੇਰ ਦੇ ਵੀਰੋ ਨੌਂ ਵੱਜ ਗਏ ਤੇ ਆਪਾਂ ਅੱਜ ਆਏ ਸੀ ਫੇਰ ਆਪਣੀ ਮੋਟਰ ਪਾ, ਕਿਉਂਕਿ ਮੋਟਰ ਚਲਾ ਰੱਖੀ ਆਪਾਂ ਨੇ ਅੱਜ ਸਵੇਰੇ ਸਵੇਰੇ ਤੇ ਆਪਾਂ ਗਿਆਰਾਂ ਇੱਕੀਵਾਂ ਪਾਣੀ ਲਾਇਆ ਹੋਇਆ, ਤੁਹਾਨੂੰ ਦਿਖਾਉਂਦੇ ਆ। ਤੇ ਮੌਸਮ ਵਧੀਆ ਹੋਇਆ ਤੇ ਧੁੱਪ ਨਿਕਲੀ ਆ, ਤੁਹਾਨੂੰ ਦਿਖਾਉਂਦੇ ਆ। ਤੇ ਆਹ ਦੇਖੋ ਵੀਰੋ, ਤੇ ਮੌਸਮ ਬਹੁਤ ਸੋਹਣਾ ਹੋਇਆ ਤੇ ਸਪਲੈਂਡਰ ਤੇ ਇੱਧਰ ਆਪਾਂ ਮੋਟਰ ਚਲਾਈ ਹੋਈ ਆ ਬਾਈ, ਦੇਖ ਸਕਦੇ ਹੋ ਇਹ ਚੱਲ ਰਹੀ ਹੈ ਵੀਰੋ ਪਰੇ ਪਾਈਪਲਾਈਨ ਦੇ ਵਿੱਚੋਂ ਆਪਾਂ ਇਹ ਚਲਾਈ ਹੋਈ ਹੈ ਪਰਲੇ ਕਿੱਲੇ 'ਚ, ਉਹ ਆਪਣੇ ਦੋ ਕਿੱਲੇ ਪਰਾਂ ਤੇ ਉੱਥੇ ਚਲਾਈ ਹੋਈ ਆ ਆਪਾਂ, ਕਿਉਂਕਿ ਗਿਆਰਾਂ ਇੱਕੀ ਚਲਾਇਆ ਹੋਇਆ ਤੇ ਛੱਬੀ ਤਾਂ ਆਪਣੀ ਪੱਕ ਰਹੀ ਆ, ਤੁਹਾਨੂੰ ਪਤਾ ਹੀ ਆ। ਤੇ ਆਹ ਦੇਖ ਸਕਦੇ ਹੋ ਸਾਹਮਣੇ ਤਿੰਨ ਚਾਰ ਕਿੱਲੇ ਆਪਣੇ ਐਨ ਪੱਕੇ ਹੋਏ ਆ ਤੇ ਇਸ ਕਰਕੇ ਆਪਾਂ ਨਾ ਇਹ ਛੱਬੀ ਸੌਰੀ ਗਿਆਰਾਂ ਇੱਕੀ ਚਲਾਈ ਹੋਈ ਆ ਤੇ ਗੇੜਾ ਮਾਰਨ ਆਏ ਤੇ ਭਰ ਗਏ ਕਿ ਨਹੀਂ, ਤੇ ਹਲੇ ਚਲੋ ਲੱਗੇਗਾ ਘੰਟਾ ਡੇਢ ਘੰਟਾ। ਤੇ ਮੈਂ ਕਿਹਾ ਇੰਨਾ ਤੁਹਾਨੂੰ ਚਲੋ ਆਪਣੇ ਮੋਟਰ ਦਾ ਵਿਊ ਦਿਖਾ ਦਈਏ। ਸਵੇਰ ਦਾ ਟਾਈਮ ਆ ਤੇ ਮੌਸਮ ਬਹੁਤ ਵਧੀਆ ਬਣਿਆ, ਧੁੱਪ ਨਿਕਲ ਰਹੀ ਹੈ ਵੀਰੋ, ਇਹ ਦੇਖ ਸਕਦੇ ਹੋ ਤੁਸੀਂ ਮੌਸਮ। ਤੇ ਉਹ ਸਾਹਮਣੇ ਸੂਰਜ ਆ ਤੇ ਆਪਣਾ ਸਾਗ ਦੇਖ ਲਓ। ਤੇ ਬੇਲਾਂ ਵਿੱਚ ਅੱਜ ਆਪਾਂ ਦੋ ਤਿੰਨ ਦਿਨ ਹੋ ਗਏ ਘੀਆ ਲੈ ਗਏ ਸੀ ਤਿੰਨ ਚਾਰ, ਤੇ ਅੱਜ ਫੇਰ ਵਧੀਆ ਉਤਰ ਰਹੀ ਆ। ਤੇ ਚਲੋ ਫਿਰ ਤੋੜਦੇ ਹਾਂ ਪਹਿਲਾਂ ਘੀਆ ਆਪਾਂ। ਤੇ ਆਪਣੀ ਬੇਲਾਂ ਵੀਰੋ ਦੇਖੋ, ਇਹ ਬਹੁਤ ਦੇਖੋ ਹੁਣ ਅੱਜ ਮੌਸ ਵੀ ਸੀ ਤੇ ਆਪਾਂ ਪੱਤੇ ਪੁੱਤੇ ਮੱਥਾ ਦੇਖੋ, ਤੋਰੀਆਂ ਛੋਟੀ ਛੋਟੀ ਲੱਗ ਰਹੀਆਂ ਤੇ ਰੋਜ਼ ਉਤਰ ਜਾਂਦੀਆਂ ਵੀਰੋ ਇਹ ਦਸ ਦਸ ਪੰਦਰਾਂ ਪੰਦਰਾਂ, ਮਤਲਬ ਵਧੀਆ ਉਤਰ ਜਾਂਦੀਆਂ। ਤੇ ਘੀਆ ਵੀ ਵੀਰੋ ਦੋ ਇੱਕ ਦਿਨ ਛੱਡ ਕੇ ਪੰਜ ਸੱਤ ਉਤਰ ਹੀ ਜਾਂਦੀਆਂ, ਪੰਜ ਸੱਤ ਤੋਂ ਜ਼ਿਆਦਾ। ਦੇਖੋ ਇੱਕ ਆਹ ਹੋ ਰਹੀ ਹੈ ਸਾਹਮਣੇ ਤੇ ਇੱਕ ਉਹ ਹੋ ਰਹੀ ਆ ਤੇ ਹੋ ਰਹੀਆਂ ਵੱਡੀਆਂ ਵਿੱਚ ਇੱਕ ਤੇ ਉਹ ਲੱਗ ਰਹੀ ਹੈ ਦੇਖੋ ਵਿੱਚ ਕਿੱਡੀ ਬੜੀ ਦਿਖ ਰਹੀ ਹੋਣੀ ਤੁਹਾਨੂੰ। ਤੇ ਆਪਾਂ ਤੋੜਾਂਗੇ ਪਹਿਲਾਂ, ਤੁਹਾਨੂੰ ਦਿਖਾ ਦਈਏ। ਛੋਟੀ ਜਿਹੀ ਬੇਲਾਂ ਲਾਣੀ ਚਾਹੀਦੀਆਂ ਵੀਰੋ, ਕਿਉਂਕਿ ਸਬਜ਼ੀ ਤੁਹਾਨੂੰ ਪਤਾ ਬਹੁਤ ਮਹਿੰਗੀ ਹੋ ਰਹੀ ਆ। ਤੇ ਇੱਕ ਇੱਧਰ ਦੇਖੋ ਆਹ ਲੱਗ ਰਹੀ ਆ ਤੇ ਆਹ ਬੇਲਾਂ ਆਪਾਂ ਵੀਰੋ ਉੱਪਰ ਚੜਾਈਆਂ ਹੋਈਆਂ ਸੀ, ਆਹ ਦੇਖੋ ਡੰਡੇ ਕੱਢ ਕੇ, ਤੇ ਆਹ ਸੂਰਾਂ ਨੇ ਸਾਰੀਆਂ ਤੋੜਤੀਆਂ, ਇਸ ਕਰਕੇ ਥੱਲੇ ਗਿਰ ਗਈਆਂ। ਦੇਖੋ ਹੁਣ ਥੱਲੇ ਹੀ ਪੈ ਗਈਆਂ ਇਹ। ਬਾਕੀ ਚਲੋ ਮੈਂ ਕਿਹਾ ਜਦੋਂ ਤੱਕ ਉਤਰੇਂਗੀ ਤੋੜ ਲਾਂਗੇ। ਤੇ ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਹੋਰ ਵੀ ਬਹੁਤ ਲੱਗ ਰਹੀਆਂ ਇੱਧਰ। ਤੇ ਆਹ ਆਪਣਾ ਝੋਨਾ ਆ ਗਿਆ ਛੱਬੀ ਦਾ ਜਿਹੜਾ ਪੱਕਿਆ ਖੜ੍ਹਾ, ਤੇ ਇੱਧਰਲਾ ਤਾਂ ਪੂਰਾ ਪੱਕ ਗਿਆ, ਇਹ ਵਢਾਉਣਾ ਆਪਾਂ ਨੇ ਅੱਜ ਜਾਂ ਕੱਲ੍ਹ ਵਿੱਚ। ਤੇ ਫੁੱਲ ਪੱਕ ਗਿਆ ਵੀਰੋ, ਕਿਉਂਕਿ ਸੂਰ ਵੀ ਬਹੁਤ ਨੁਕਸਾਨ ਕਰ ਰਹੇ ਆ ਹੁਣ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਆ। ਤੇ ਪਹਿਲਾਂ ਆਪਾਂ ਇਹ ਦੇਖੋ ਸਾਰਾ ਪੱਕ ਰਿਹਾ। ਚਲੋ ਪਹਿਲਾਂ ਆਪਾਂ ਨਾ ਸੂੰਡਾ ਇਕੱਠਾ ਕਰਦੇ ਹਾਂ, ਸੌਰੀ ਪਹਿਲਾਂ ਆਪਾਂ ਘੀਆ ਤੋੜਦੇ ਹਾਂ, ਫਿਰ ਆਪਾਂ ਸੂੰਡਾ ਇਕੱਠਾ ਕਰਕੇ ਉਹ ਜੰਗਲ ਦੇ ਵੱਲ ਜਾਵਾਂਗੇ। ਜੰਗਲ ਦੇ ਵਿੱਚ ਵੀਰੋ ਅੱਜ ਆਪਣਾ ਜਿਹੜਾ ਥੋੜ੍ਹੀ ਜਿਹੀ ਜਗ੍ਹਾ ਉੱਥੇ ਡੇਢ ਕੁ ਵਿੱਘਾ ਤੇ ਝੋਨਾ ਥੋੜ੍ਹਾ ਜਿਹਾ ਹਜੇ ਹਰਾ, ਇਸ ਕਰਕੇ ਉੱਥੇ ਪਾਣੀ ਲਾਉਣਾ ਅੱਜ। ਤੇ ਇਸ ਕਰਕੇ ਆਪਾਂ ਪਹਿਲਾਂ ਉੱਥੇ ਸੌਰੀ ਪਹਿਲਾਂ ਆਪਾਂ ਘੀਆ ਤੋੜਦੇ ਹਾਂ, ਫਿਰ ਆਪਾਂ ਸੂੰਡਾ ਇਕੱਠਾ ਕਰਕੇ ਫਿਰ ਤੁਹਾਨੂੰ ਜੰਗਲ ਵੱਲ ਲੈ ਜਾਵਾਂਗੇ।
ਤੇ ਆਹ ਝੋਨਾ ਵੀ ਫੁੱਲ ਪੱਕਿਆ ਹੋਇਆ ਵੀਰੋ। ਤੇ ਆਪਾਂ ਨਾ ਸੁੰਡ ਦਾ ਵੀਰੋ, ਮੋਟਰ ਤੋਂ ਸੁੰਡ ਦਾ ਨਾ ਦੇਖੋ ਨੀਚੇ ਨੀਚੇ ਲਵੇ ਲਵੇ ਨਾ ਆਪਣੇ ਉਹ ਪਰੇ ਠੇਕੇ ਦੇ ਦੋ ਕਿੱਲੇ ਲਿੱਤੇ ਹੋਏ ਆ ਤੇ ਉਹਨਾਂ 'ਚ ਗੇਰਿਆ ਤੇ ਆਪਾਂ ਨੇ ਮੋਟਰ ਪਾ ਤੇ ਵੱਟ ਆਪਣੀ। ਤੇ ਆ ਦੇਖੋ ਸੂਰਾਂ ਨੇ ਕੀ ਨੁਕਸਾਨ ਕੀਤਾ ਹੋਇਆ ਵੱਟ ਤੇ ਕੋਲ ਕੋਲ। ਤੇ ਆਪਾਂ ਪਹਿਲਾਂ ਉਹ ਸਾਹਮਣੇ ਆਪਣੇ ਠੇਕੇ ਵਾਲੇ ਖੇਤਾਂ 'ਚ ਜਾਂਦੇ ਹਾਂ, ਉੱਥੇ ਦਿਖਾਵਾਂਗੇ ਤੇ ਆਪਾਂ ਕਿੱਥੇ ਤੱਕ ਪਹੁੰਚਾਇਆ ਹੋਇਆ ਸੁੰਡ, ਸਾਰਾ ਲੰਬਾ ਪਹੁੰਚਾਇਆ ਹੋਇਆ। ਉਹ ਉੱਧਰ ਆਪਣੇ ਦੋ ਕਿੱਲੇ ਆ ਠੇਕੇ ਦੇ ਲਿੱਤੇ ਹੋਏ। ਤੇ ਇਸ ਚਲੋ ਫਿਰ ਚੱਲਦੇ ਹਾਂ, ਪਹਿਲਾਂ ਸੂੰਡਾ ਇਕੱਠਾ ਕਰਕੇ ਫਿਰ ਮਿਲਦੇ ਹਾਂ ਤੁਹਾਨੂੰ। ਦੇਖੋ ਵੀਰੋ, ਆਪਣੇ ਠੇਕੇ ਦੇ ਦੋ ਕਿੱਲੇ ਲਿੱਤੇ ਹੋਏ ਆ ਤੇ ਉਹ ਸੜਕ ਤੱਕ ਆ ਇਹ। ਤੇ ਆਹ ਸੂੰਡ ਆਪਾਂ ਇਕੱਠਾ ਕਰਨਾ ਹੈ, ਉਹ ਆਪਣੀ ਮੋਟਰ ਤੋਂ ਆ ਰਿਹਾ ਦੇਖੋ ਉਹ ਸਾਹਮਣੇ ਤੋਂ ਕਾਫੀ ਲੰਬਾ ਸੂੰਡਾ ਪੈ ਜਾਂਦਾ। ਤੇ ਆ ਇਕੱਠਾ ਕਰਨਾ ਸਾਰਾ ਲਵੇ ਲਵੇ ਗਿਰਿਆ ਹੋਇਆ। ਚਲੋ ਪਹਿਲਾਂ ਆਪਾਂ ਇਕੱਠਾ ਕਰਦੇ ਹਾਂ, ਫਿਰ ਮਿਲਦੇ ਹਾਂ ਤੁਹਾਨੂੰ। ਲੈ ਮਿੱਤਰੋ, ਆਪਾਂ ਨੇ ਸੂੰਡ ਕੇ ਦੇਖੋ ਕਰ ਲਏ ਇਕੱਠੇ, ਆਪਾਂ ਛੱਡਤਾ ਕਿਉਂਕਿ ਪਾਣੀ ਦੁਬਾਰਾ ਇੱਕ ਹੋਰ ਲੱਗੂਗਾ ਇਹ ਝੋਨੇ ਨੂੰ, ਕਿਉਂਕਿ ਹਰਾ ਪਿਆ ਸਾਰਾ ਇਹ। ਤੇ ਆ ਬੀਜ ਹੋਰ ਆ ਕੋਈ। ਤੇ ਆਹ ਦੋ ਸੂੰਡ ਕੇ ਆਪਾਂ ਨੇ ਕਰ ਲਈਏ ਇਕੱਠੇ। ਤੇ ਹੁਣ ਆਪਾਂ ਇਹਨੂੰ ਜੰਗਲ ਵੱਲ ਲੈ ਜਾਵਾਂਗੇ, ਜਿੱਧਰ ਆਪਣੇ ਜੰਗਲ ਵਾਲੇ ਖੇਤ ਆ ਉੱਥੇ ਆਪਾਂ ਪਾਣੀ ਲਾਣਾ। ਤੇ ਬਾਕੀ ਆਪਾਂ ਇਹ ਛੱਡਤਾ ਉਹ ਮੋਟਰ ਤੋਂ ਲੈ ਕੇ ਉਰੇ ਤੱਕ ਦੇਖੋ ਇੰਨਾ ਛੱਡਤਾ ਜਿਹੜਾ ਅੱਗੇ ਪਿੱਛੇ ਆਪਾਂ ਨੇ ਕਰ ਲਿਆ ਇਕੱਠਾ। ਆਹ ਹੁੰਦਾ ਵੀਰਿਓ ਜ਼ਿਮੀਂਦਾਰਾਂ ਦਾ ਕੰਮ, ਤੇ ਨਹਾ ਨੂਹ ਕੇ ਦੇਖੋ ਇੱਦਾਂ ਲਿਬੜਨਾ ਪੈ ਜਾਂਦਾ ਦੁਬਾਰੇ। ਤੇ ਆਪਾਂ ਹੁਣ ਸੁੰਡ ਕੇ ਇਕੱਠੇ ਕਰਕੇ ਚੱਲਦੇ ਹਾਂ ਫਿਰ, ਤੇ ਪਰਾਂ ਪਾਣੀ ਲਾ ਕੇ ਆਵਾਂਗੇ, ਤੁਹਾਨੂੰ ਮਿਲਦੇ ਹਾਂ ਜਾ ਕੇ। ਚਲੋ ਫਿਰ ਲੈ ਵੀਰੋ, ਪਾ ਗਿਆ ਆਪਣੀ ਮੋਟਰ ਤੇ, ਤੇ ਸੁੰਡ ਕੇ ਲਿਆਏ ਤੇ ਆਪਾਂ ਲਿਬੜ ਗਏ। ਤੇ ਪਹਿਲਾਂ ਆਪਾਂ ਹੱਥ ਪੈਰ ਧੋ ਲਈਏ ਸਾਰੇ। ਤੇ ਆਪਾਂ ਸੂੰਡ ਕੇ ਵੀਰੋ ਲਿਆਏ ਤੇ ਆਪਾਂ ਸਪਲੈਂਡਰ ਆਪਣਾ ਖੜਿਆ ਤੇ ਹੁਣ ਲੈ ਕੇ ਆਪਾਂ ਪਰਲੇ ਮੋਟਰ ਤੇ ਜਾਵਾਂਗੇ। ਤੇ ਇਸ ਤੋਂ ਪਹਿਲਾਂ ਆਪਾਂ ਨਾ ਵੀਰੋ ਘਰੇ ਜਾ ਕੇ ਆਉਣਾ, ਕਿਉਂਕਿ ਅੱਜ ਬਾਬੇ ਦੀ ਰਾਤ ਜਗਾਉਣੀ ਆਪਾਂ, ਤੇ ਇਸ ਲਈ ਆਪਾਂ ਨੇ ਚੱਕੀ ਤੋਂ ਆਟੇ ਚੌਲ ਚੱਕ ਕੇ ਲਿਆਉਣੇ ਆ। ਤੇ ਪਹਿਲਾਂ ਆਪਾਂ ਘੀਆ ਦੇਖ ਲਈਏ, ਦੋ ਤਿੰਨ ਜਿਹੜੀ ਲੱਗ ਰਹੀਆਂ ਤੋੜ ਲਈਏ। ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ, ਤੁਹਾਨੂੰ ਜੰਗਲ ਦੇ ਵਿੱਚ ਵੀ ਦਿਖਾਵਾਂਗੇ ਆਪਣਾ ਖੇਤ ਤੇ ਉੱਥੇ ਜਿਹੜਾ ਨੁਕਸਾਨ ਹੋ ਰਿਹਾ ਸਾਰਾ ਸੂਰਾਂ ਨੇ ਕੀਤਾ ਹੋਇਆ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਬਾਕੀ ਬਣੇ ਰਹੋ। ਪਹਿਲਾਂ ਆਪਾਂ ਤੋੜਦੇ ਹਾਂ ਘੀਆ ਤੇ ਸੂੰਡ ਕੇ ਆਪਾਂ ਇੱਧਰ ਲਿਆ ਕੇ ਉਹ ਸਾਹਮਣੇ ਦੇਖੋ ਰੱਖ ਲਏ, ਤੇ ਇਹਨੂੰ ਬਾਅਦ ਚ ਲੈ ਕੇ ਜਾਵਾਂਗੇ। ਤੇ ਪਹਿਲਾਂ ਆਪਾਂ ਘੀਆ ਤੋੜਦੇ ਹਾਂ, ਫਿਰ ਮਿਲਦੇ ਹਾਂ। ਤੇ ਆ ਇੱਥੇ ਲੱਗ ਰਹੀ ਹੈ ਬਾਈ ਇੱਕ ਘੀਆ, ਦੇਖੋ ਆਹ ਲੱਗ ਰਹੀ ਆ, ਦੇਖੋ ਗੱਡੀ ਬੜੀ। ਤੇ ਆਹ ਤੋੜ ਲਈਏ ਪਹਿਲਾਂ ਆਪਾਂ, ਟੁੱਟ ਜਾ। ਤੇ ਆਹ ਦੇਖੋ ਆਹ ਆਪਾਂ ਨੇ ਤੋੜ ਲਈ ਇੱਕ ਘੀਆ। ਤੋਰੀਆਂ ਵੀ ਲੱਗ ਰਹੀਆਂ, ਪਰ ਤੋਰੀਆਂ ਫਿਰ ਲੈ ਜਾਂਗੇ, ਤੇ ਖਾ ਖਾ ਕੇ ਅੱਕੇ ਪਏ ਆ ਤੋਰੀਆਂ ਵੀ ਘੀਆ ਵੀ। ਤੇ ਹੁਣ ਜਿਹੜੀ ਲੱਗੀਆਂ ਹੁੰਦੀਆਂ ਤੁਹਾਨੂੰ ਪਤਾ ਆ ਫਿਰ ਜ਼ਿਆਦਾ ਪੱਕ ਜਾਂਦੀਆਂ, ਇਸ ਕਰਕੇ ਆਪਾਂ ਤੋੜ ਲਈਏ ਪਹਿਲਾਂ। ਤਾਂ ਹੁਣ ਤੋਂ ਵੀਰ ਆਪਾਂ ਨੂੰ ਇੱਕ ਹੀ ਘੀਆ ਮਿਲੀ ਆ, ਕਿਉਂਕਿ ਬਾਕੀ ਹਲੇ ਛੋਟੀਆਂ, ਇਸ ਕਰਕੇ ਆਪਾਂ ਇੱਕੇ ਲੈ ਕੇ ਚੱਲਦੇ ਹਾਂ। ਤੇ ਸਾਗ ਆਪਣਾ ਆਪਾਂ ਕੱਲ੍ਹ ਪਰਸੋਂ ਲੈ ਗਏ ਸੀ, ਬਣਾਇਆ ਸੀ, ਤੇ ਫਿਰ ਜਦੋਂ ਥੋੜ੍ਹਾ ਹੋਰ ਹੋ ਜਾਏਗਾ ਫਿਰ ਲੈ ਜਾਂਗੇ। ਚਲੋ ਫਿਰ ਪਹਿਲਾਂ ਆਪਾਂ ਚੱਲਦੇ ਹਾਂ ਵੀਰੋ ਚੱਕੀ ਤੇ ਆਟਾ ਲੈ ਕੇ, ਫਿਰ ਤੁਹਾਨੂੰ ਮਿਲਦੇ ਹਾਂ ਆ ਕੇ, ਤੇ ਫਿਰ ਜੰਗਲ ਦੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਬਣੇ ਰਹੋ ਆਪਣੇ ਵੀਡੀਓ ਦੇ ਨਾਲ। ਤੇ ਆਪਣਾ ਸਪਲੈਂਡਰ ਦੇਖੋ ਖੜਿਆ, ਤੇ ਫਿਰ ਚੱਲਦੇ ਹਾਂ, ਫਿਰ ਮਿਲਦੇ ਹਾਂ, ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ।